ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Virasat model Atinder Gill channel ਤੇ ਤੁਹਾਡਾ ਸਵਾਗਤ ਆ। ਇਹ ਅੱਜ ਆਪਾਂ ਸੂਜੀ ਤੇ ਆਲੂ ਦੇ ਸਨੈਕਸ ਤਿਆਰ ਕੀਤੇ ਸੀਗੇ। ਆਪਾਂ ਨੂੰ ਕਈ ਵਾਰ ਦੁਪਹਿਰ ਦੇ ਟਾਈਮ ਤੇ ਭੁੱਖ ਲੱਗ ਜਾਂਦੀ ਆ, ਆਪਣਾ ਫਿਰ ਕੁਛ ਥੋੜ੍ਹਾ ਜਿਹਾ ਖਾਣ ਨੂੰ ਦਿਲ ਕਰਦਾ ਹੈ। ਇਸ ਕਰਕੇ ਉਸ ਵੇਲੇ ਇਹ ਫਟਾਫਟ ਤਿਆਰ ਹੋਣ ਵਾਲੀ ਰੈਸਪੀ ਆ ਤੇ ਬਣ ਕੇ ਵੀ ਬਹੁਤ ਵਧੀਆ ਤਿਆਰ ਹੁੰਦੀ ਆ, ਕ੍ਰਿਸਪੀ ਹੁੰਦੀ ਆ, ਖਾਣ 'ਚ ਵੀ ਟੇਸਟੀ ਲੱਗਦੀ ਹੈਗੀ, ਵੀ ਹੈਲਦੀ ਆ। ਇਸ ਤਰ੍ਹਾਂ ਤੁਸੀਂ ਵੀ ਬਣਾ ਕੇ ਤੇ ਜ਼ਰੂਰ ਵੇਖਿਓ ਤੇ ਸਾਡੀ ਵੀਡੀਓ ਨੂੰ ਗਾਂਹ ਜਾ ਕੇ ਵੇਖੋ ਇਹ ਰੈਸਪੀ ਕਿਵੇਂ ਤਿਆਰ ਹੋਈ ਆ। ਬਣਾਉਣ ਲਈ ਪਹਿਲਾਂ ਆਪਾਂ ਇੱਕ ਕੌਲੀ ਪਾਣੀ ਦੀ ਲੈ ਲਾਂਗੇ। ਇਹਦੇ ਵਿੱਚ ਆਪਾਂ ਇੱਕ ਚਮਚਾ ਛੋਟਾ ਨਮਕ ਦਾ, ਇਹਦਾ ਨਮਕ ਪਾ ਦਿਆਂਗੇ। ਇਹਨੂੰ ਥੋੜ੍ਹਾ ਜਿਹਾ ਹਿਲਾ ਕੇ ਸਾਰੇ ਦੇ ਵਿੱਚ ਮਿਕਸ ਕਰ ਦਿਆਂਗੇ। ਜਿੰਨਾ ਆਪਾਂ ਪਾਣੀ ਲਿਆ ਓਨੀ ਹੀ ਆਪਾਂ ਸੂਜੀ ਲੈ ਲੈਣੀ ਹੈ। ਇਹਦਾ ਥੱਲਿਓਂ ਆਪਾਂ ਗੈਸ ਜਿਹੜਾ ਹੈ ਨਾ, ਇਹਨੂੰ ਸਿਮ ਤੇ ਹੀ ਰੱਖਣਾ। ਘੱਟ ਗੈਸ ਤੇ ਇਹ ਵਧੀਆ ਪੱਕ ਕੇ ਸੂਜੀ ਬਿਲਕੁਲ ਫਿਰ ਤਿਆਰ ਹੋ ਜੂਗੀ। ਜੇ ਆਪਾਂ ਸੇਕ ਜ਼ਿਆਦਾ ਕਰਾਂਗੇ ਫਿਰ ਇਹ ਬਿਲਕੁਲ ਇੱਕੋ ਵਾਰੀ ਸਖਤ ਹੋ ਜੂਗੀ। ਇਹ ਬਿਲਕੁਲ ਸਖਤ ਇਸ ਤਰ੍ਹਾਂ ਆਪਾਂ ਕਰ ਲੈਣਾ। ਇਹਦੇ ਵਿੱਚ ਆਪਾਂ ਘਿਓ ਵੀ ਥੱਲੇ ਪਾ ਸਕਦੇ ਹਾਂ, ਪਰ ਮੈਂ ਨਹੀਂ ਪਾਇਆ। ਥੋੜ੍ਹਾ ਬਹੁਤਾ ਘਿਓ ਪਾ ਕੇ ਇਹਨੂੰ ਜਿੱਦਾਂ ਆਟਾ ਤਿਆਰ ਕਰ ਲਈਦਾ, ਐਂ ਆਟਾ ਤਿਆਰ ਕਰ ਲੈਣਾ। ਇਹ ਹੁਣ ਬਣ ਕੇ ਤਿਆਰ ਆ। ਗੈਸ ਆਪਾਂ ਥੱਲਿਓਂ ਬੰਦ ਕਰ ਦਿੰਦੇ ਆ। ਇਹਨੂੰ ਠੰਡਾ ਹੋਣ ਵਾਸਤੇ ਆਪਾਂ ਦੂਜੇ ਭਾਂਡੇ ਵਿੱਚ ਕੱਢ ਲੈਂਦੇ ਆ। ਥੱਲੇ ਆਪਾਂ ਥੋੜ੍ਹਾ ਜਿਹਾ ਘਿਓ ਪਾ ਦਾਂਗੇ। ਇਹਦੇ ਥੱਲੇ ਆਪਾਂ ਥੋੜ੍ਹਾ ਜਿਹਾ ਘਿਓ ਪਾ ਲਿਆ। ਘਿਓ ਇਸ ਕਰਕੇ ਪਾਉਣਾ ਹੈ, ਜਦੋਂ ਆਪਾਂ ਇਹਦੇ ਵਿੱਚ ਇਹਨੂੰ ਪਾਵਾਂਗੇ ਤੇ ਫਿਰ ਇਹ ਇਹਦੇ ਨਾਲ ਚਿਪਕੂਗਾ ਨਹੀਂ। ਇਹਨੂੰ ਆਪਾਂ ਠੰਡਾ ਹੋਣ ਲਈ ਰੱਖ ਦਿੰਦੇ ਹਾਂ। ਜਿੰਨਾ ਚਿਰ ਇਹ ਠੰਡਾ ਹੁੰਦਾ ਹੈ, ਓਨਾ ਚਿਰ ਆਪਾਂ ਅਗਲੀ ਰੈਸਪੀ ਤਿਆਰ ਕਰਦੇ ਹਾਂ। ਇਹਦੇ ਵਿੱਚ ਆਪਾਂ 2 ਚਮਚੇ ਘਿਓ ਦੇ ਪਾ ਲੈਂਦੇ ਹਾਂ। ਘਿਓ ਆਪਾਂ ਦੇਸੀ ਪਾਇਆ, ਕੋਈ ਵੀ ਰਿਫਾਇੰਡ ਵੀ ਪਾ ਸਕਦੇ ਹਾਂ, ਤੇਲ ਵੀ ਪਾ ਸਕਦੇ ਹਾਂ ਸਰ੍ਹੋਂ ਦਾ, ਜਿਹੜਾ ਮਰਜ਼ੀ ਪਾ ਲਓ। ਥੋੜ੍ਹਾ ਜਿਹਾ ਇਹਦੇ ਵਿੱਚ ਜੀਰਾ ਪਾ ਦਿਓ।
ਇਹ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਗਾਜਰ ਪਾਵਾਂਗੇ। ਇਹ ਗਾਜਰ ਜਿਹੜੀ ਆ, ਇਹ ਆਪਾਂ ਬਰੀਕ ਬਰੀਕ ਕੱਟ ਲੈਣੀ ਆ। ਇੰਨੇ ਕੁ ਆਪਾਂ ਇਹਦੇ ਵਿੱਚ ਮਟਰ ਵੀ ਪਾ ਦਿਆਂਗੇ। ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ 5-7 ਮਿੰਟ ਸੇਕ ਲਵਾਵਾਂਗੇ, ਜਿਹਦੇ ਨਾਲ ਇਹ ਥੋੜ੍ਹੇ ਜਿਹੇ ਨਰਮ ਹੋ ਜਾਣਗੇ। 5 ਕੁ ਮਿੰਟ ਆਪਾਂ ਇਹਨਾਂ ਨੂੰ ਦਮ ਵਾਸਤੇ ਉੱਤੇ ਪਲੇਟ ਦੇ ਕੇ ਰੱਖ ਦਿੰਦੇ ਹਾਂ। 5 ਕੁ ਮਿੰਟ ਆਪਾਂ ਇਹਨੂੰ ਸੇਕ ਲਵਾ ਲਿਆ। ਹੁਣ ਆਪਾਂ ਇਹਦੇ ਵਿੱਚ ਨਾ ਇਹ ਆਲੂ ਪਾ ਦਿਆਂਗੇ। ਆਲੂ ਇਹਦੇ ਵਿੱਚ ਆਪਾਂ ਇਹ 4 ਆਲੂ ਸੀ, ਇਹ ਵੱਡੇ 4 ਆਲੂ ਸੀਗੇ। ਛੋਟੇ ਆਲੂ ਹੋਣ ਤੇ ਆਪਾਂ 2 ਵੱਧ ਵੀ ਪਾ ਸਕਦੇ ਹਾਂ। ਆਲੂ ਆਪਾਂ ਥੋੜ੍ਹੇ ਥੋੜ੍ਹੇ ਭਾਵੇਂ ਮੋਟੇ ਮੋਟੇ ਵੀ ਰੱਖ ਲਈਏ, ਜਦੋਂ ਉਹਦੇ ਵਿੱਚ ਦੰਦਾਂ ਥੱਲੇ ਆਉਂਦੇ ਆ ਨਾ, ਤੇ ਫਿਰ ਉਹ ਵਧੀਆ ਲੱਗਦੇ ਥੋੜ੍ਹੇ ਜਿਹੇ ਖਾਣ 'ਚ। ਆਪਾਂ ਇਹਦੇ ਵਿੱਚ 1 ਚਮਚਾ ਨਮਕ ਦਾ ਪਾ ਦਿਆਂਗੇ, 1 ਚਮਚਾ ਆਪਾਂ ਲਾਲ ਮਿਰਚ ਦਾ, 1 ਚਮਚਾ ਆਪਾਂ ਇਹਦੇ ਵਿੱਚ ਸਾਬਤ ਧਨੀਆ ਪਾ ਦਿਆਂਗੇ। ਇਹ ਵੀ ਬਹੁਤ ਵਧੀਆ ਲੱਗਦਾ ਪਾਇਆ ਵਿੱਚ। 1 ਚਮਚਾ ਹੀ ਆਪਾਂ ਇਹਦੇ ਵਿੱਚ ਚਾਟ ਮਸਾਲਾ ਪਾ ਕੇ ਇਹਨੂੰ ਸਾਰੇ ਨੂੰ ਮਿਕਸ ਕਰ ਦਿੰਨੇ ਆ। 5 ਕੁ ਮਿੰਟ ਦਾ ਆਪਾਂ ਇਹਨੂੰ ਸੇਕ ਲਵਾਵਾਂਗੇ, ਜਿਹੜੇ ਇਹਦੇ ਮਸਾਲੇ ਆ ਸਾਰੇ ਮਿਕਸ ਹੋ ਕੇ ਇਹਦੇ ਵਿੱਚ ਰਚ ਜਾਣਗੇ। ਹੁਣ ਆਪਾਂ ਇਹਦੇ ਵਿੱਚ ਥੋੜ੍ਹੇ ਜਿਹੇ ਡਰਾਈ ਫਰੂਟ ਪਾ ਦਾਂਗੇ। ਇਹ 15 ਤੋਂ 20 ਪੀਸ ਹੈਗੇ ਸੌਗੀ ਦੇ ਤੇ ਕਾਜੂ ਦੇ 5 ਕੁ ਪੀਸ ਸੀਗੇ, ਜਿਹੜੇ ਆਪਾਂ ਛੋਟੇ ਛੋਟੇ ਕੱਟ ਕੇ ਇਹਦੇ ਵਿੱਚ ਪਾ ਦਿੰਦੇ ਹਾਂ। ਇਹ ਮਟੀਰੀਅਲ ਆਪਣਾ ਬਿਲਕੁਲ ਤਿਆਰ ਹੋ ਗਿਆ। ਇਹਨੂੰ ਵੀ ਹੁਣ ਆਪਾਂ ਠੰਡਾ ਹੋਣ ਲਈ ਰੱਖ ਦਿੰਦੇ ਹਾਂ। ਥੱਲਿਓਂ ਗੈਸ ਬੰਦ ਕਰਕੇ ਆਪਾਂ ਅਗਲੀ ਰੈਸਪੀ ਵੱਲੇ ਚੱਲਦੇ ਹਾਂ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਮੈਦਾ ਪਾ ਲਾਂਗੇ। ਮੈਦੇ ਨੂੰ ਪਾ ਕੇ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਇਹ ਚਿੱਲੀ ਫਲੈਕਸ ਪਾ ਦਿੰਦੇ ਹਾਂ। ਥੋੜ੍ਹੇ ਜਿਹੇ ਆਪਾਂ ਇਹਦੇ ਵਿੱਚ ਆ ਕਲੌਂਜੀ ਪਾ ਦਿੰਦੇ ਹਾਂ। ਇਹਦੇ ਵਿੱਚ ਆਪਾਂ ਨੇ ਕੋਲ ਜੇ ਧਨੀਆ ਹੋਵੇ, ਆਪਾਂ ਧਨੀਆ ਵੀ ਕੱਟ ਕੇ ਪਾ ਸਕਦੇ ਹਾਂ। ਆਪਾਂ ਇਹਦੇ ਵਿੱਚ ਚਿੱਟੇ ਤਿਲ ਵੀ ਪਾ ਸਕਦੇ ਹਾਂ। ਮੈਦੇ ਦੀ ਥਾਂ 'ਤੇ ਆਪਾਂ ਆਟਾ ਵੀ ਲੈ ਸਕਦੇ ਹਾਂ। ਇਹ ਸਿਰਫ ਆਪਾਂ ਆਪਣੀ ਰੈਸਪੀ ਨੂੰ ਕਰੰਚੀ ਕਰਨ ਵਾਸਤੇ ਹੀ ਵਰਤਣਾ ਹੁੰਦਾ ਹੈ।
ਇਹਨੂੰ ਆਪਾਂ ਇਦਾਂ ਦਾ ਲਿਕਵਿਡ ਬਣਾ ਲੈਣਾ। ਇਹ ਜ਼ਿਆਦਾ ਪਤਲਾ ਨਹੀਂ ਹੋਣਾ ਚਾਹੀਦਾ, ਜ਼ਿਆਦਾ ਸੰਘਣਾ ਵੀ ਨਹੀਂ ਹੋਣਾ ਚਾਹੀਦਾ। ਇਹ ਬਿਲਕੁਲ ਪਰਫੈਕਟ ਆ, ਇਦਾਂ ਦਾ ਹੋਣਾ ਚਾਹੀਦਾ। ਸੂਜੀ ਆਪਣੀ ਠੰਡੀ ਹੋ ਗਈ ਆ, ਇਹਨੂੰ ਥੋੜ੍ਹਾ ਜਿਹਾ ਆਪਾਂ ਗੋ ਲੈਂਦੇ ਇੱਦਾਂ ਆਟੇ ਵਾਂਗੂ ਨਾ ਗੁੰਨ ਲਾਂਗੇ। ਥੋੜ੍ਹਾ ਜਿਹਾ ਗੁੰਨਣ ਦੇ ਨਾਲ ਥੋੜ੍ਹੀ ਜਿਹੀ ਨਰਮ ਹੋ ਜੂਗੀ। ਬਾਅਦ 'ਚ ਆਪਾਂ ਜਦੋਂ ਇਹਦੇ ਪੇੜੇ ਬਣਾਵਾਂਗੇ ਫਿਰ ਥੋੜ੍ਹੇ ਜਿਹੇ ਸੌਖੇ ਬਣ ਜਾਂਦੇ ਆ। ਇੱਦਾਂ ਆਪਾਂ ਇਹਦਾ ਇੱਕ ਇੱਕ ਪੇੜਾ ਕਰਕੇ ਲੈ ਲਾਂਗੇ। ਪੇੜੇ ਵਾਂਗੂ ਆਪਾਂ ਇਹਦਾ ਪੇੜਾ ਕਰਕੇ ਮੁੜ ਕੇ ਆਪਾਂ ਇਹਨੂੰ ਰੋਟੀ ਵਾਂਗੂ ਐਂ ਚੁੰਡ ਲਾਂਗੇ। ਉਹ ਮਟੀਰੀਅਲ ਆਪਾਂ ਇਹਦੇ ਵਿੱਚ ਇੰਝ ਕਰਕੇ ਪਾ ਕੇ ਜਿੱਦਾਂ ਗੁਜੀਆ ਬਣਦਾ ਹੈ ਉਸੇ ਤਰੀਕੇ ਨਾਲ ਆਪਾਂ ਇਹਨੂੰ ਇੰਝ ਬਣਾ ਲੈਣਾ। ਥੋੜ੍ਹਾ ਜਿਹਾ ਆਪਾਂ ਇਹਨੂੰ ਡਿਜ਼ਾਈਨ ਦੇ ਦਿੰਦੇ ਹਾਂ। ਇਹਦੇ ਨਾਲ ਤਾਂ ਇੱਕ ਤਾਂ ਅੰਦਰੋਂ ਵੀ ਚੰਗੀ ਤਰ੍ਹਾਂ ਵਧੀਆ ਪੱਕ ਜਾਂਦੇ ਆ, ਇੱਕ ਉੱਦਾਂ ਸੋਹਣੇ ਲੱਗਦੇ ਆ। ਇਸੇ ਤਰ੍ਹਾਂ ਹੀ ਆਪਾਂ ਸਾਰੇ ਤਿਆਰ ਕਰ ਲੈਣੇ ਆ। ਇਹਦੀ ਆਪਾਂ ਇੱਦਾਂ ਵੀ ਕਰ ਸਕਦੇ, ਸਾਰੀ ਰੋਟੀ ਵੇਲ ਕੇ ਤੇ ਕਿਸੇ ਚੀਜ਼ ਦੇ ਨਾਲ ਕੱਟ ਕੇ ਤੇ ਆਪਾਂ ਇੱਦਾਂ ਵੀ ਤਿਆਰ ਕਰ ਸਕਦੇ, ਵਿੱਚੋਂ ਟਿੱਕੀਆਂ ਕੱਢ ਕੇ ਆਪਾਂ ਉਹਨੂੰ ਵੀ ਬਣਾ ਸਕਦੇ ਹਾਂ। ਇਸੇ ਤਰ੍ਹਾਂ ਆਪਾਂ ਇਹਨੂੰ ਵੀ ਤਿਆਰ ਕਰ ਲੈਣਾ। ਦੇਖੋ ਬਣ ਕੇ ਬਹੁਤ ਸੋਹਣਾ ਤਿਆਰ ਹੋ ਗਿਆ ਵੀ। ਇਹਨੂੰ ਵੀ ਆਪਾਂ ਉੱਤੋਂ ਇਸੇ ਤਰ੍ਹਾਂ ਕੱਟ ਲਾ ਦਿੰਦੇ ਹਾਂ। ਇਹ ਕੱਚੇ ਬਣਾ ਕੇ ਆਪਾਂ ਬਿਲਕੁਲ ਤਿਆਰ ਕਰ ਲਏ ਆ। ਹੁਣ ਆਪਾਂ ਇਹਨਾਂ ਨੂੰ ਤਲਦੇ ਹਾਂ। ਇਹਦੇ ਵਿੱਚ ਇਹਨੂੰ ਪਾ ਕੇ ਇਦਾਂ ਕਰਕੇ ਹੌਲੀ ਜਿਹੀ ਇਹਨੂੰ ਆਪਾਂ ਕੜਾਹੀ ਦੇ ਵਿੱਚ ਪਾ ਦਿਆਂਗੇ। ਵੀ ਆਪਾਂ ਐਵੇਂ ਪਾ ਦਿੰਦੇ ਹਾਂ। ਇਹ ਆਪਾਂ ਪਹਿਲਾਂ ਦੋ ਹੀ ਪਾਏ ਸੀਗੇ, ਮੈਂ ਕਿਹਾ ਬਾਅਦ 'ਚ ਵੱਧ ਪਾਵਾਂਗੇ, ਪਹਿਲਾਂ ਇੱਕ ਦੋ ਪਾ ਕੇ ਤੇ ਆ ਹੁਣ ਹੌਲੀ ਹੌਲੀ ਰੜਨਗੇ ਥੋੜ੍ਹੇ ਥੋੜ੍ਹੇ ਸੇਕ 'ਤੇ। ਸੂਜੀ ਆ, ਸੂਜੀ ਥੋੜ੍ਹਾ ਜਿਹਾ ਟਾਈਮ ਲੈਂਦੀ ਆ।
ਪਹਿਲਾ ਪੂਰ ਆਪਾਂ ਕੱਢ ਲਿਆ ਸੀਗਾ, ਹੁਣ ਆਪਾਂ ਦੂਜਾ ਪਾਉਣ ਲੱਗੇ ਹਾਂ। ਪਹਿਲਾਂ ਥੋੜ੍ਹਾ ਜਿਹਾ ਘੱਟ ਪਾਇਆ ਸੀਗਾ। ਤੇ ਸਰ੍ਹੋਂ ਦਾ ਤੇਲ ਨਾ ਸਾਡਾ ਘਰ ਦਾ ਹੈ, ਇਹ ਸਰ੍ਹੋਂ ਦੇ ਤੇਲ 'ਚ ਹੀ ਸਾਰੀਆਂ ਚੀਜ਼ਾਂ ਬਣਾਉਣੇ ਕਿ ਘਰ ਦਾ ਸ਼ੁੱਧ ਹੋਣ ਕਰਕੇ ਤੇ ਥੋੜ੍ਹਾ ਜਿਹਾ ਤੇਜ਼ ਵੀ ਜ਼ਿਆਦਾ ਹੈ, ਇਸ ਕਰਕੇ ਇਹਨੂੰ ਥੋੜ੍ਹਾ ਜਿਹਾ ਪਹਿਲਾਂ ਘੱਟ ਪਾਇਆ ਸੀਗਾ। ਤੇ ਆਪਾਂ ਰਿਫਾਇੰਡ ਦੇ ਵਿੱਚ ਵੀ ਕੱਢ ਸਕਦੇ ਹਾਂ, ਆਪਣੇ ਘਰ ਵਿੱਚ ਜਿਹੜਾ ਤੇਲ ਘਿਓ ਹੋਵੇ ਆਪਾਂ ਉਸੇ 'ਚ ਬਣਾ ਸਕਦੇ ਹਾਂ। ਇਹ ਆਪਣੇ ਮਨ ਦੀ ਖੁਸ਼ੀ ਹੈ, ਜਿੱਦਾਂ ਆਪਾਂ ਨੂੰ ਚੰਗਾ ਲੱਗਦਾ ਆਪਾਂ ਕਰ ਸਕਦੇ ਹਾਂ। ਇਹ ਆਪਣਾ ਪੂਰ ਤਿਆਰ ਹੋ ਗਿਆ, ਬਿਲਕੁਲ ਰੜ ਗਿਆ, ਰੜ ਕੇ ਐ ਕਰੰਚੀ ਹੋ ਗਿਆ। ਹੁਣ ਆਪਾਂ ਇਹਨੂੰ ਕੱਢ ਲੈਂਦੇ ਬਾਹਰ, ਕੱਢ ਕੇ ਇਹਨੂੰ ਆਪਾਂ ਪਲੇਟ ਵਿੱਚ ਕੱਢ ਲੈਂਦੇ ਹਾਂ। ਹੁਣ ਆਪਾਂ ਜਿਹੜੇ ਰਹਿੰਦੇ ਆ ਵਾਪਸ ਦੂਜੇ ਉਹ ਵੀ ਵਿੱਚ ਪਾ ਦੇਣੇ ਇਸੇ ਤਰ੍ਹਾਂ ਕਰਕੇ।
ਆਪਣੇ ਸਾਰੇ ਸਨੈਕਸ ਬਣ ਕੇ ਤਿਆਰ ਹੋ ਗਏ ਆ ਤੇ ਬਹੁਤ ਵਧੀਆ ਬਣਦੇ ਸੂਜੀ ਤੇ ਆਲੂ ਦੇ, ਤੇ ਬਹੁਤ ਵਧੀਆ ਕ੍ਰਿਸਪੀ ਵੀ ਆ, ਝੱਟ ਬਣ ਜਾਂਦੇ ਆ। ਆਪਣੇ ਘਰੇ ਕੋਈ ਰਿਸ਼ਤੇਦਾਰ ਆਇਆ ਹੋਵੇ, ਬਾਹਰੋਂ ਕੋਈ ਚੀਜ਼ ਨਾ ਆਵੇ, ਆਪਾਂ 5-10 ਮਿੰਟ ਵਿੱਚ ਘਰੇ ਹੀ ਤਿਆਰ ਕਰਕੇ ਦੇ ਸਕਦੇ ਆ ਤੇ ਬੱਚਿਆਂ ਨੂੰ ਵੀ ਬਹੁਤ ਸਵਾਦ ਲੱਗਦੇ ਆ। ਇੱਕ ਵਾਰ ਤੁਸੀਂ ਘਰੇ ਜ਼ਰੂਰ ਬਣਾ ਕੇ ਤਿਆਰ ਕਰਕੇ ਖਾ ਕੇ ਵੇਖਿਓ, ਇਹ ਰੈਸਪੀ ਬਹੁਤ ਵਧੀਆ ਬਣਦੀ ਆ। ਨਾਲੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੀ ਰੈਸਪੀ ਕਿਹੋ ਜਿਹੀ ਤਿਆਰ ਹੁੰਦੀ ਆ, ਤੇ ਖਾ ਕੇ ਵੀ ਵੇਖਿਆ ਕਰੋ ਬਣਾ ਕੇ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।